ਹਾਂਜੀ ਬਾਈ ਜੀ, ਇੱਕੋ ਵੀਰ ਕੋਲੇ ਇੱਕ ਟਰਾਲਾ ਤੇ ਇੱਕ ਆ ਸੁਪਰ ਸੀਡਰ ਵਿਕਾਊ ਆ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਨੇ ਜਰੂਰ ਕਰ ਲਓ। ਕਿਸੇ ਵੀ ਤਰ੍ਹਾਂ ਦੀ ਇੱਕ ਪ੍ਰਮੋਸ਼ਨ ਕਰਾਉਣੀ ਆ, ਮੇਰੇ ਨਾਲ ਸੰਪਰਕ ਕਰੋ। 62801 37325 ਮੇਰਾ ਮੋਬਾਈਲ ਨੰਬਰ, ਐਡ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ ਬਾਈ ਜੀ। ਤੇ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਸੁਪਰ ਸੀਡਰ ਬਾਰੇ। ਪਹਿਲਾਂ ਮੋਬਾਈਲ ਨੰਬਰ ਹੈਗਾ ਵੀਰ ਦਾ 9876726975, 9876726975 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਜਸਵੰਤ ਕੰਪਨੀ ਦਾ ਬਾਈ ਜੀ ਸੁਪਰ ਸੀਡਰ ਆ, 7 ਫੁੱਟਾ ਸੁਪਰ ਸੀਡਰ ਆ, ਪੂਰੀ ਵਧੀਆ ਹਾਲਤ ਦਾ ਪਿਆ, ਪੂਰੀ ਵਧੀਆ ਕੰਡੀਸ਼ਨ ਦਾ, ਵਧੀਆ ਰੰਗ ਪੇਂਟ ਪਿਆ, ਚੈੱਕ ਕਰ ਸਕਦੇ ਹੋ। ਬਹੁਤ ਹੀ ਘੱਟ ਰੇਟ ਆ ਬਾਈ ਜੀ, ਸਿਰਫ ਤੇ ਸਿਰਫ ਰੇਟ ਹੈਗਾ 95,000 ਰੁਪਈਆ ਬਾਈ ਜੀ। ਮੌਕੇ ਤੇ ਇਹ ਚੋਂ ਵੀ ਵੀਰ ਕਹਿੰਦਾ ਆਪਾਂ ਮਾਣ ਤਾਨ ਤੁਹਾਡਾ ਕਰ ਦਿਆਂਗੇ, ਸਿਰਫ 95,000 ਰੁਪਈਆ। ਬਹੁਤ ਜ਼ਿਆਦਾ ਘੱਟ ਬਿਜਾਈ ਹੋਈ ਆ ਸੁਪਰ ਸੀਡਰ ਨਾਲ, ਬਹੁਤ ਵਧੀਆ ਹਾਲਤ ਦਾ ਪਿਆ ਕੰਡੀਸ਼ਨ ਦਾ ਬਾਈ ਜੀ। ਅੱਗੇ ਬਾਈ ਜੀ ਇਸੇ ਵੀਰ ਕੋਲ ਹੀ ਹੈਗਾ ਟਰਾਲਾ ਵਿਕਾਊ ਹੈਗਾ। ਟਰਾਲੇ ਬਾਰੇ ਗੱਲ ਕਰਦੇ ਹਾਂ। 9876726975 ਬਾਈ ਜੀ ਟਰਾਲਾ ਗਾ, ਮੋਬਾਈਲ ਨੰਬਰ ਵੀਰ ਦਾ। 14-7 ਦਾ ਬਾਈ ਜੀ ਟਰਾਲਾ ਗਾ ਇਹ, 2025 ਮਾਡਲ ਆ, ਪੂਰਾ ਵਧੀਆ ਰੰਗ ਪੇਂਟ ਹੋਇਆ ਵਾ, ਜਾਲੀ ਵਾਲਾ ਬੈੱਡ ਆ ਬਾਈ ਜੀ, ਇੰਜ ਆਹ ਪੂਰਾ ਵਧੀਆ ਓਕੇ ਹੈਗਾ ਟਰਾਲਾ ਬਾਈ ਜੀ, ਡਬਲ ਟਾਇਰੀ ਟਰਾਲਾ ਗਾ ਇਹ, 25 ਕੁਆਂਟਲ weight ਆ ਬਾਈ ਜੀ। ਰੇਟ ਇਹਦਾ ਹੈਗਾ 2,45,000 ਰੁਪਈਆ ਬਾਈ ਜੀ ਟਰਾਲੇ ਦੀ ਡਿਮਾਂਡ ਆ। ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਕਰ ਦਿਆਂਗੇ, 2,45,000 ਰੁਪਈਆ।